ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਮੀਂਹ ਦੇਖੋ ਪਹਿਲਾਂ ਤੁਸੀਂ ਸਾਫ਼, ਇਹ ਤੇ ਪਹਿਲਾਂ ਤਾਂ ਦੇਖ ਹੀ ਲਿਆ ਹੋਣਾ। ਮੀਂਹ ਦੇਖੋ, ਜੇ ਐਹੀ ਮੀਂਹ ਪੈਂਦਾ ਰਿਹਾ ਏਸੀ ਬੰਦ ਹੋ ਜਾਣੇ ਹਨਾ।
ਹੋਰ।
ਇੱਕ ਹਫਤਾ ਹੋ ਗਿਆ ਲਗਾਤਾਰ ਮੀਂਹ ਪੈਂਦਿਆਂ ਨੂੰ। ਇੱਕ ਹਫਤੇ ਤੋਂ ਬੇਸ਼ੱਕ ਚਾਹੇ ਪਟਿਆਲੇ 'ਚ 2-3 ਦਿਨ ਹੋ ਗਏ ਦਿਖ ਨਹੀਂ ਰਿਹਾ, ਪਰ ਆਲੇ ਦੁਆਲੇ ਮਤਲਬ ਜਿਵੇਂ ਇੱਧਰ ਚੰਡੀਗੜ੍ਹ ਕਿ ਨਹੀਂ ਇੰਨਾ ਮੀਂਹ ਪੈ ਰਿਹਾ, 2 ਦਿਨ ਹੋ ਗਏ ਕਹਿੰਦੇ ਲਗਾਤਾਰ ਹਟ ਹੀ ਨਹੀਂ ਰਿਹਾ ਮੀਂਹ। ਉੱਧਰ ਤਾਂ ਮਾ ਠੰਡ ਕਰੀ ਪਈ ਆ।
ਹੋਰ।
ਉਹ ਬੀਬੀ ਕਹਿੰਦੀ ਰਾਤ ਜਗਰਾਤਾ ਤਾ, ਕਹਿੰਦੀ ਗਗਨੀ ਜਗਰਾਤਾ ਉੱਧਰ ਜਗਰਾਤਾ ਸਟੇਡੀਅਮ 'ਚ, ਉੱਧਰ ਮੀਂਹ ਆ ਗਿਆ। ਕਹਿੰਦੀ ਉਹਨਾਂ ਨੇ ਜਗਰਾਤਾ ਸਾਰਾ ਹੋਇਆ ਨਹੀਂ ਹੈਗਾ, ਫਿਰ ਉਹਨਾਂ ਨੇ ਡੋਲੂਆਂ 'ਚ ਸਮਾਨ ਵੰਡਣਾ ਸ਼ੁਰੂ ਕਰਤਾ। ਕਹਿੰਦੀ ਰਮਨਾ ਗਿਆ ਤਾਂ ਰਮਨਾ ਖੀਰ ਪਵਾ ਕੇ ਲਿਆਇਆ, ਮਟਰ ਪਨੀਰ ਪਵਾ ਕੇ ਲਿਆਇਆ। ਮੈਂ ਕਿਹਾ ਬੀਬੀ ਜੇ ਮੈਂ ਹੁੰਦੀ ਸਾਰਾ ਸਮਾਨ ਪਵਾ ਲਿਆਂਦੀ, ਪੂਰੀਆਂ ਵੀ ਲਿਆਂਦੀ ਮਾਂ ਜਗਰਾਤੇ 'ਚੋਂ। ਕਹਿੰਦੀ ਰਮਨਾ ਤਾਂ ਮਸਾਂ ਗਿਆ ਏ, ਮੈਂ ਤਾਂ ਭੇਜਿਆ, ਮੈਂ ਵੀ ਲਿਆ ਜਾ ਕੇ, ਉਹ ਵੰਡ ਰਹੇ ਤੇ ਕਹਿੰਦੀ ਸਾਰਾ ਸਮਾਨ। ਮੀਂਹ ਆ ਗਿਆ ਤਾਂ ਨਾ, ਮੀਂਹ ਆ ਗਿਆ ਤਾਂ ਵੀ ਸਾਰਾ ਸਮਾਨ ਵੰਡ ਰਹੇ ਤੇ ਰਮਨਾ ਜਾ ਕੇ ਕਹਿੰਦੀ ਮਸਾਂ ਭੇਜਿਆ, ਮਸਾਂ ਹੀ। ਜਾਂਦਾ ਕੌਣ ਅੱਜ ਕੱਲ੍ਹ ਲੈਣ, ਉਹ ਵੀ ਮੀਂਹ ਕਰਕੇ ਕਹਿੰਦੀ ਜਗਰਾਤਾ ਬੰਦ ਹੋ ਗਿਆ ਤਾਂ। ਮੀਂਹ ਦੇਖੋ। ਲੋ ਜੀ, ਮੀਂਹ ਨਾ ਹਟ ਗਿਆ ਤੇ ਆਪਾਂ ਬਣਾਉਣ ਲੱਗੇ ਅੱਜ ਆਲੂ ਵਾਲੇ ਪਰੌਂਠੇ। ਆਲੂ ਨਾ ਰਾਤੇ ਉਬਾਲ ਕੇ ਰੱਖ ਲਏ ਤੇ ਕਿਉਂਕਿ ਨਾ ਮੀਂਹ ਦਾ ਹੁਣ ਕੋਈ ਭਰੋਸਾ ਨਹੀਂ ਹੈਗਾ, ਤੇ ਜਿਸ ਟਾਈਮ ਐ ਹੁੰਦਾ ਵੀ ਸਵੇਰ ਵਾਲਾ ਕੰਮ ਹੁਣੇ ਕਰਕੇ ਰੱਖ ਲਈਏ ਨਾ, ਜੇ ਦਾਲ ਸਬਜ਼ੀ ਮਤਲਬ ਐ ਵੀ ਆਲੂ ਜ਼ਿਆਦਾਤਰ ਅਸੀਂ ਉਬਾਲ ਕੇ ਪਾਉਂਦੇ ਆ, ਫਿਰ ਸਵੇਰੇ ਆਪਣੀ ਸਬਜ਼ੀ ਹੈ ਨਾ, ਜੇ ਬਾਹਰ ਮੀਂਹ ਪੈ ਰਿਹਾ ਹੁੰਦਾ ਚੁੱਲ੍ਹੇ ਤੇ ਆਪਾਂ ਗੈਸ ਤੇ ਫਟਾਫਟ ਧਰ ਸਕਦੇ ਆ। ਇਸ ਕਰਕੇ ਆਲੂ ਮੈਂ ਰਾਤ ਉਬਾਲ ਕੇ ਰੱਖ ਲਏ ਤੇ ਵੀ ਸਵੇਰੇ ਆਲੂ ਵਾਲੇ ਪਰੌਂਠੇ ਬਣਾਉਣੇ ਆ। ਮੀਂਹ ਹਟ ਗਿਆ ਔਰ ਮੀਂਹ ਰਾਤ ਵੀ ਜਦ ਮੈਂ ਆਲੂ ਉਬਾਲੇ ਤੇ ਨਾ ਇੰਨੀ ਤੇਜ਼ ਮੀਂਹ ਆ ਰਿਹਾ ਤਾਂ ਮੈਂ ਵੀ ਪੂਰੀ ਭਿੱਜ ਗਈ ਤੀ, ਕਿਉਂਕਿ ਸ਼ਾਮ ਦਾ ਖਾਣਾ ਪੀਣਾ ਨਿਬੇੜਨ ਤੋਂ ਬਾਅਦ ਸਵੇਰ ਜੋਗੇ ਆਲੂ ਉਬਾਲੇ ਤੇ। ਤੇ ਹੁਣ ਇੱਧਰ ਬਣਾਉਣੇ ਆਪਾਂ ਆਲੂ ਵਾਲੇ ਪਰੌਂਠੇ। ਆ ਦੇਖੋ, ਵਿੱਚ ਬਸ ਪਿਆਜ਼, ਨੂਣ, ਮਿਰਚ ਤੇ ਜੀਰਾ ਜਿਹੜਾ ਮੈਂ ਭੁੰਨ ਕੇ ਪਾਇਆ ਏ, ਕਿਉਂਕਿ ਧਨੀਆ ਧੁਨੀਆ ਤਾਂ ਹੁਣ ਖਤਮ ਹੋ ਗਿਆ, ਮੁੱਲ ਆਪਾਂ ਲੈਂਦੇ ਨਹੀਂ ਹੈਗੇ। ਬਾਕੀ ਮਿਰਚ ਤੁਹਾਨੂੰ ਜ਼ਿਆਦਾ ਲੱਗ ਰਹੀ ਹੋਣੀ ਕਿਉਂਕਿ ਆਲੂ ਲਾਲ ਲਾਲ ਪਏ ਨੇ। ਹਰੀ ਮਿਰਚ ਉਹ ਤਾਂ ਹੈਗੀ ਆ, ਲੱਗੀ ਹੋਈ ਆ, ਪਰ ਨਾ ਉਹ ਜਗ੍ਹਾ ਹੁਣ ਗਿੱਲੀ ਆ ਉੱਥੇ, ਫਿਰ ਮੈਨੂੰ ਐ ਵੀ ਵਿੱਚ ਵੜ ਕੇ ਸਾਰੀਆਂ ਚੱਪਲਾਂ ਗਿੱਲੀਆਂ ਖਰਾਬ ਹੋ ਜਾਣੇ ਪੈਰ, ਇਸ ਕਰਕੇ ਆਪਾਂ ਲਾਲ ਹੀ ਮਿਰਚ ਪਾ ਲਈ, ਨਹੀਂ ਤਾਂ ਹਰੀ ਪਾ ਲੈਂਦੀ ਮੈਂ, ਹਰੀ ਨਾਲ ਬਹੁਤ ਸਵਾਦ ਬਣ ਜਾਂਦੀਆਂ ਨੇ।
ਉਹ ਗਿਰ ਗਿਆ ਆਪਣਾ।
ਅੱਜ ਨਾ ਦੂਏ ਚਿੱਟੇ ਆਲੂ ਆ, ਜਿਹੜੇ ਲਾਲ ਆਲੂ ਆ ਉਹ ਸਾਡੇ ਖਤਮ ਹੋ ਚੁੱਕੇ ਨੇ ਜੀ, ਤੇ ਹੁਣ ਅਸੀਂ ਚਿੱਟੇ ਮੁੱਲ ਲੈ ਕੇ ਆਏ ਆ। ਹੁਣ ਇਹ ਨਹੀਂ ਪਤਾ ਵੀ ਇਹ ਦੂਰੀਆਂ ਰੋਟੀਆਂ ਬਣਨਗੀਆਂ ਦੋ ਤਰ੍ਹਾਂ ਦੀਆਂ ਜਾਂ ਇੱਕ ਸਿੰਗਲ ਰੋਟੀ ਬਣੂਗੀ, ਪਰ ਮੈਨੂੰ ਲੱਗਦਾ ਨਹੀਂ ਸਿੰਗਲ ਬਣੂਗੀ, ਕਿਉਂਕਿ ਨਾ ਇੰਨੇ ਜ਼ਿਆਦਾ ਪਤਲੇ ਜਿਹੇ ਹੋ ਗਏ। ਕਿਉਂਕਿ ਜੇ ਸਿੰਗਲ ਰੋਟੀ ਬਣਾਵਾਂਗੇ ਤਾਂ ਫਟ ਜਾਣੀ ਹੈ ਸਾਰੀ, ਫਟਣ ਨਾਲੋਂ ਇਹ ਤਾਂ ਚੰਗਾ ਬਸ ਦੋਹਰੀਆਂ ਦੂਰੀਆਂ ਵਾਲੀਆਂ ਬਣਾ ਲੈਣੀਆਂ। ਆਲੂ ਠੰਡੇ ਪਏ ਨੇ ਕੁਛ ਆਲੂ ਨਾ ਪਤਾ ਨਹੀਂ ਫਰਿੱਜ 'ਚ ਰੱਖਣ ਨਾਲ ਜ਼ਿਆਦਾ ਪਤਲੇ ਹੋ ਗਏ, ਪਤਾ ਨਹੀਂ, ਪਰ ਆਲੂ ਪਤਲੇ ਨੇ, ਉਹ ਮਿੱਠੇ ਨਹੀਂ ਹੈਗੇ, ਆਲੂ ਵਧੀਆ ਨੇ। ਪਿਆਜ਼ ਸਾਡੇ ਬਹੁਤ ਮਿੱਠੇ ਨੇ, ਬਿਲਕੁਲ ਕੌੜੇ ਨਹੀਂ ਹੈਗੇ। ਚਲੋ ਹੁਣ ਮੈਂ ਰੋਟੀ ਬਸ ਹੁਣ 15 ਮਿੰਟ ਤੱਕ ਲੱਗਦੀ ਆ। ਅਨੇ ਯੂਵੀ ਬਾਹਰ ਖੇਡ ਰਿਹਾ ਏ, ਕਿਉਂਕਿ ਯੂਵੀ ਨੇ ਨਾ ਸਵੇਰੇ ਉੱਠਣ ਸਾਰ ਦੁੱਧ ਨਹੀਂ ਪੀਆ, ਹੁਣ ਰੋਟੀ ਉਹ ਖਾਊਗਾ ਸਿੱਧਾ। ਇਸ ਕਰਕੇ ਜਦ ਬਸ ਉਹਨੇ ਸਭ ਤੋਂ ਪਹਿਲਾਂ ਉਸੇ ਨੇ ਖਾਣੀ ਆ, ਜਦੇ ਲੱਗ ਜਾਣਾ ਹੈ। ਤੇ ਬਾਹਰ ਨਾ ਮੀਂਹ ਇੰਨੀ ਤੇਜ਼ ਆ ਗਿਆ ਤਾਂ ਇਹੋ ਜਿਹੇ ਮੀਂਹ 'ਚ ਤਾਂ ਨਾ ਇਹ ਜੀ ਕਰਦਾ ਵੀ ਕਚੌਰੀਆਂ ਬਣਾ ਕੇ ਖਾਈ ਜਾਓ, ਪਰ ਅੱਜ ਮੈਂ ਪਰੌਂਠੇ ਵੀ ਨਾ ਕਚੌਰੀਆਂ ਵਾਂਗ ਬਣਾ ਦਾਂਗੀ। ਹੁਣ ਤੁਸੀਂ ਐ ਵੀ ਨਾ ਕਿਹੋ ਵੀ ਘੀ ਇੰਨਾ ਇੰਨਾ ਲਾਇਆ ਇੱਧਰ, ਵੀ ਘੀ ਇੰਨਾ ਇੰਨਾ ਲਾਤਾ, ਪਰ ਹੁਣ ਕੀ ਕਰੀਏ, ਹੁਣ ਕਚੌਰੀਆਂ ਖਾਣ ਨੂੰ ਦਿਲ ਕਰ ਰਿਹਾ, ਫਿਰ ਕਚੌਰੀਆਂ ਤਾਂ ਤੇਲ 'ਚ ਡੁੱਬ ਕੇ ਬਣਦੀਆਂ ਨੇ ਨਾ। ਇੱਧਰ ਛੋਟੂ ਵੀ ਪਰੌਂਠੇ ਖਾਣ ਆ ਗਿਆ। ਤੈਨੂੰ ਮੈਂ ਨਾ ਯੂਵੀ ਨੂੰ ਰੋਟੀ ਦੇ ਕੇ ਆਨੀ ਆ, ਵੀਰ ਜੀ ਕੋਲ ਬਹਿ ਕੇ ਰੋਟੀ ਖਾ ਲਈ, ਠੀਕ ਆ? ਜੀ ਜੀ ਕੋਲ ਰੋਟੀ ਬਹਿ ਕੇ ਖਾ ਲਈ। ਵਿਚਾਰਾ ਗੌਰ ਨਾਲ ਦੇਖ ਰਿਹਾ। ਆ ਦੇਖੋ, ਐਨ ਤਲ ਕੇ ਬਣਾ ਦੇਣੇ ਵੀ ਜਿਵੇਂ ਘੀ 'ਚ ਤੇਲ 'ਚ ਡੁੱਬੇ ਨਹੀਂ ਹੁੰਦੇ, ਇਹੋ ਜਿਹੇ ਬਣਾ ਦੇਣੇ ਆਪਾਂ। ਮੈਂ ਨਾ ਯੂਵੀ ਦੀ ਰੋਟੀ ਪਾਤੀ ਤੇ ਬਸ ਆਹ ਪਰੌਂਠਾ ਤਾਰਦਾ ਮਾੜਾ ਜਿਹਾ, ਫਿਰ ਮੈਂ ਇਹਨੂੰ ਵੀ ਉੱਥੇ ਹੀ ਬਿਠਾ ਆਉਂਗੀ। ਉੱਥੇ ਬੈਠ ਜੀ, ਠੀਕ ਹੈ ਬੂ? ਠੀਕ ਆ। ਅੱਛਾ। ਇੱਕ ਤਾਂ ਨਾ ਇੱਕ ਭਾਂਡਾ ਚੱਕੋ, ਦੂਆ ਨਾਲ ਗਿਰਦਾ। ਇਹਦਾ ਮਤਲਬ ਕਿਆ ਹੁੰਦਾ ਹੈ ਵੀ ਭਾਂਡੇ ਖੜਕ ਰਹੇ ਆ, ਜ਼ਿਆਦੇ ਭਾਂਡੇ ਖੜਕ ਰਹੇ ਆ। ਚਲੋ ਜੀ, ਪਹਿਲਾਂ ਮੈਂ ਯੂਵੀ ਨੂੰ ਦੇ ਆਵਾਂ, ਕਿਉਂਕਿ ਘੱਟ ਘੀ ਵਾਲੀ ਤਾਂ ਮੈਂ ਇਹਨਾਂ ਨੂੰ ਦੇ ਉਹ ਤੂੰ ਖਾ ਲੈ।
ਉਹ ਕਿਹਦੀ ਆ ਦੂਈ ਰੋਟੀ? ਅੱਛਾ।
ਕਿਉਂਕਿ ਘੀ ਤੈਨੂੰ ਜ਼ਿਆਦਾ ਪਸੰਦ ਆ ਨਾ। ਚੱਲ ਆ ਜਾ, ਆ ਜਾ। ਲੋ, ਇਹਨਾਂ ਨੂੰ ਰੋਟੀ ਦੇ ਆਈਏ, ਫਿਰ ਇਹ ਖਾ ਲੈਣਗੇ। ਆ ਜਾ, ਆ ਜਾ, ਆ ਜਾ। ਯੂਵੀ, ਓਏ, ਇਹਨੂੰ ਬਿਠਾ ਕੋਲ। ਲੈ, ਇਹਨੂੰ ਵੀ ਰੋਟੀ ਖਿਲਾ। ਉੱਪਰ ਬਹਿ ਜਾ। ਦੋਨੇ ਭਾਈ ਬੈਠ ਕੇ ਰੋਟੀ ਖਾ ਲੈਣਗੇ ਹੁਣ। ਹੱਥ ਮਾਰ ਰਿਹਾ ਵੀ ਮੈਂ ਨਹੀਂ ਖਿਲਾਉਂਦਾ ਇਹਨੂੰ। ਖਿਲਾਈ ਜਾਈਂ ਇਹਨੂੰ। ਇਹ ਵਿਚਾਰਾ ਮੇਰੇ ਪਿੱਛੇ ਪਿੱਛੇ ਹੀ ਫਿਰ ਰਿਹਾ, ਗੱਗੂ, ਗੱਗੂ। ਹੁਣ ਮੈਂ ਕੰਮ ਕਰ ਰਹੀ ਹਾਂ ਤਾਂ ਕਰਕੇ ਮੈਂ ਇਹਦੇ ਕੋਲ ਬੈਠ ਨਹੀਂ ਸਕਦੀ, ਨਹੀਂ ਤਾਂ ਮੇਰੇ ਕੋਲ ਬੈਠੀ ਜਾਂਦਾ, ਖੇਡੀ ਜਾਂਦਾ ਹੈ ਬੈਠਾ। ਗੱਗੂ, ਗੱਗੂ, ਗੱਗੂ। ਜੇ ਮੈਂ ਨਾ ਨਾ ਬੋਲਾਂ ਇਹਦੇ ਨਾਲ ਜਾਣ ਕੇ ਨਾ, ਮੈਂ ਬੋਲਦੀ ਨਹੀਂ, ਕਈ ਵਾਰ ਐਕਟਿੰਗ ਕਰ ਦਿੰਦੀ ਆ। ਮੇਰੇ ਨਾ ਸਰਾਣੇ ਮੇਰੇ ਮੂੰਹ ਤੇ ਹੱਥ ਮਾਰੀ ਜਾਊਗਾ, ਗੱਗੂ, ਗੱਗੂ, ਬੋਲਦੀ ਕਰ। ਹੁਣ ਗੌਰ ਨਾਲ ਦੇਖ ਰਿਹਾ ਵੀ ਕੀ ਕਰਦਾ। ਰੋਟੀ ਖਾ ਲੈ ਪੁੱਤ, ਆਲੂ ਵਾਲਾ ਪਰੌਂਠਾ ਖਾ ਲੈ, ਪਰੌਂਠਾ ਖਾ ਲੈ ਆਲੂ ਵਾਲਾ। ਇਹਨੂੰ ਆਲੂ ਵਾਲਾ ਪਰੌਂਠਾ ਬਹੁਤ ਪਸੰਦ ਹੈ ਛੋਟੂ ਨੂੰ। ਚਲੋ ਹੁਣ ਮੈਂ ਰੋਟੀ ਲਾ ਲਾਂ।
ਅੱਜ ਆਪਣੇ ਮੱਖਣੀ ਹੈ ਨਹੀਂ ਜੀ, ਅੱਜ ਸਿਰਫ ਆਪਣੇ ਦਹੀਂ ਹੈ। ਆਪਾਂ ਦਹੀਂ ਵੀ ਥੋੜੀ ਥੋੜੀ ਨਾਲ, ਕਿਉਂਕਿ ਨਾ ਪਤਾ ਕੀ ਗੱਲ ਹੈ, ਅੱਜ ਕੱਲ ਨਾ ਦੁੱਧ ਬਹੁਤ ਮੰਗ ਰਹੇ ਆ ਹਨਾ। ਸਾਡਾ ਦੁੱਧ ਵੀ ਇੰਨਾ ਵੀ ਵਧੀਆ ਐਨ ਪਿਓਰ ਹੁੰਦਾ, ਇਸ ਕਰਕੇ ਵੀ ਹਰ ਕੋਈ ਐ ਕਹਿੰਦਾ ਵੀ ਤੁਸੀਂ ਦੁੱਧ ਲਾਣਾ ਹੈ ਤੁਹਾਡੇ ਤੋਂ। ਫਿਰ ਦੁੱਧ ਦੀ ਸਾਨੂੰ ਸ਼ੋਰਟੇਜ ਪੈ ਜਾਂਦੀ ਹੈ, ਮਜਬੂਰੀ ਕਾਰਨ ਲਾਣਾ ਪੈਂਦਾ ਹੈ ਹਨਾ। ਬਾਰ-ਬਾਰ ਸਾਰੇ ਮੰਗੀ ਜਾਂਦੇ ਨੇ ਵੀ ਨਹੀਂ ਜੀ ਥੋਤੇ ਹੀ ਲਾਣਾ, ਥੋਤੇ ਹੀ ਲਾਣਾ। ਤਾਂ ਕਰਕੇ ਸਾਨੂੰ ਆਪਣਾ ਘਰ ਦਾ ਦੁੱਧ ਘਟਾ ਕੇ ਹੁਣ ਨਾ ਹੋਰਾਂ ਨੂੰ ਦੁੱਧ ਲਾਣਾ ਪੈ ਰਿਹਾ ਹੈ। ਨਹੀਂ ਤਾਂ ਅੱਗੇ ਸੋਹਣਾ ਦੁੱਧ, ਦਹੀਂ, ਮੱਖਣੀ ਰੋਜ਼ ਹੋਈ ਜਾਂਦਾ ਤਾਂ ਹਨਾ, ਵਧੀਆ ਹੁੰਦਾ ਤਾਂ। ਹੁਣ ਦਹੀਂ ਵੀ ਘਟ ਗਿਆ ਕਿਉਂਕਿ ਸਾਰੇ ਦੁੱਧ ਮੰਗਦੇ ਨੇ। ਦੁੱਧ ਸਾਡਾ ਬਹੁਤ ਵਧੀਆ ਲੱਗਦਾ ਉਹਨਾਂ ਨੂੰ। ਇੱਥੇ ਤੋਂ ਪਤਾ ਲੱਗਦਾ ਹਨਾ ਸਾਰਿਆਂ ਤੋਂ ਵੀ, ਦੂਜੇ ਬੰਦੇ ਤੋਂ ਪਤਾ ਲੱਗਦਾ ਵੀ ਆਪਣੀ ਚੀਜ਼ ਕਿੱਦਾਂ ਦੀ ਹੈ। ਦੂਜਾ ਦੱਸਦਾ ਹੈ ਸਾਨੂੰ ਵੀ ਤੁਹਾਡੀ ਚੀਜ਼ ਬੈਸਟ ਆ, ਜਮੀ ਬੈਸਟ ਜੀ। ਇੱਧਰ ਰੋਟੀ ਆਪਾਂ
ਆਲੂ ਘੱਟ ਪਾਈਦਾ ਰੋਟੀ 'ਚ।
ਹੈਂ?
ਆਲੂ ਘੱਟ ਪਾਏ ਮੇਰੀ ਰੋਟੀ 'ਚ।
ਠੀਕ ਹੈ। ਕੀ ਰੋਟੀ?
ਬਸ ਮੈਂ ਇੱਕੋ ਲੈਣੀ ਆ, ਆਹੀ ਰੱਖ ਦੇ, ਹੋਰ ਨਹੀਂ ਲੈਣੀ ਮੈਂ।
ਫਿਰ ਬੀਬੀ ਦੀ ਮੈਂ ਬਣਾਉਣੀ ਆ ਰੋਟੀ, ਆਲੂ ਘੱਟ ਪਾ ਕੇ। ਆ ਯੂਵੀ ਨੂੰ ਦਿੰਨੀ ਆ ਫਿਰ। ਲਓ ਜੀ, ਹੁਣ ਇੱਕ ਹੋਰ ਦੇ ਆਈਏ ਯੂਵੀ ਨੂੰ। ਹੁਣ ਅਬੂ ਮੇਰੇ ਤੇ ਰੋਟੀ ਮੰਗਣ ਆਇਆ ਤਾਂ। ਹਾਂ, ਉਹ ਦੇਖੋ ਫੇਰ ਆ ਗਿਆ ਰੋਟੀ। ਅੱਛਾ, ਆ ਦੇਖੋ ਰੋਟੀ ਮੰਗਣ ਆਇਆ, ਰੋਟੀ ਗੱਗੂ, ਰੋਟੀ ਯੂਵੀ। ਲਿਆ ਰਹੀ ਹਾਂ, ਲਿਆ ਰਹੀ ਹਾਂ। ਬੀਬੀ ਦੀ ਰੋਟੀ ਮੈਂ ਬਾਅਦ ਚ ਲਾਣੀ, ਪਹਿਲਾਂ ਯੂਵੀ ਨੂੰ ਹਰ ਅਬੂ ਨੂੰ ਦੇ ਆਵਾਂ। ਚਲੋ ਚਲੋ ਚੱਲੀਏ, ਜੀਜੀ ਨੂੰ ਰੋਟੀ ਦੇ ਕੇ ਆਈਏ। ਆਜੋ ਆਜੋ, ਭੱਜ ਲੈ, ਭੱਜ ਲੈ, ਭੱਜ ਲੈ, ਭੱਜ ਲੈ। ਲੈ।
ਰੱਖੋ, ਮੈਂ ਅਬੂ ਨੂੰ ਖਿਲਾ।
ਅਬੂ ਨੂੰ ਖਾ ਲੈ।
ਹਾਂ, ਸਾਰੀ ਮੈਂ ਅਬੂ ਨੂੰ ਖਿਲਾ।
ਆਪਣਾ ਹੋ ਗਿਆ ਰੋਟੀ ਦਾ ਕੰਮ ਸਮਾਪਤ। ਬਸ ਆ ਲਾਸਟ ਰੋਟੀ ਹੈ ਮੇਰੀ, ਸਾਰਿਆਂ ਨੇ ਖਾ ਲਈ। ਬਸ ਬੀਬੀ ਤਾਂ ਨਹੀਂ ਹੋਰ ਲੈਂਦੀ।
ਬੀਬੀ ਪੁੱਛ ਨਾ ਲੰਬੀ ਨਹੀਂ ਹੈਗੀ, ਇਹਨਾਂ ਨੂੰ ਕਹਿ।
ਫੋਨ ਸਿੱਧਾ ਰੱਖੋ। ਚਲੋ ਜੀ, ਬਸ ਫਿਰ ਸਾਰਿਆਂ ਨੇ ਖਾ ਲਈ, ਮੇਰੀ ਰੋਟੀ ਹੈ। ਕੱਲ ਤੇ ਯੂਵੀ ਦਾ ਲੱਗਣਾ ਹੈ ਸਕੂਲ, ਕਿਉਂਕਿ ਨਾ ਫਿਰ ਕੱਲ ਤੇ ਹੀ ਕੰਮ ਜ਼ਿਆਦਾ ਆਪਣਾ, ਕਿਉਂਕਿ ਕੱਲ ਸਵੇਰੇ ਮੈਂ ਹੁਣ 5 ਵਜੇ, ਸਵੇਰ ਤੋਂ ਕੱਲ ਨੂੰ ਮੈਂ 5 ਵਜੇ ਉੱਠ ਖੜਿਆ ਕਰਨਾ, ਆਪਣਾ ਕੰਮ ਸਵੇਰੇ ਸਟਾਰਟ ਹੋ ਲਿਆ ਕਰਨਾ। ਤੇ ਹੁਣ ਵੀਡੀਓ ਕਈ ਵਾਰ ਸਵੇਰੇ ਸਾਜਰੇ ਬਣਦੀ ਵੀ ਆ, ਸ਼ੁਰੂ ਹੁੰਦਾ ਕਦੀ ਕਦੀ ਹੁੰਦੀ ਵੀ ਆ, ਕਦੇ ਸ਼ੁਰੂ ਕਰ ਵੀ ਲੈਂਦੀ ਆ, ਕਦੇ ਫਿਰ ਇੰਨੀ ਸਾਜਰੇ ਹੁਣ ਵੀਡੀਓ ਬਣਾਉਣ ਨੂੰ ਰਾਜੀ ਨਹੀਂ। ਤੇ ਘੀ ਵੀ ਇੱਧਰ ਆਪਣਾ ਖਤਮ ਹੋ ਚੁੱਕਿਆ, ਰੋਟੀਆਂ ਵੀ ਬਣ ਗਈਆਂ, ਘੀ ਵੀ ਖਤਮ ਹੋ ਗਿਆ। ਫਿਰ ਹੁਣ ਆਪਾਂ ਨਾ, ਮੈਂ ਵੀ ਲਾਸਟ ਰੋਟੀ ਨੂੰ, ਮੈਂ ਆਪਣੀ ਇੱਕ ਰੋਟੀ ਨੂੰ ਘੀ ਘੱਟ ਲਾਇਆ ਹੈ, ਮੈਂ ਵੀ ਇੱਕ ਨੂੰ ਜ਼ਿਆਦਾ ਲਾਵਾਂ ਤਾਂ ਕਿ ਮੇਰੀਆਂ ਵੀ ਐਨ ਕਚੌਰੀਆਂ ਵਾਂਗੂ ਰੋਟੀਆਂ ਜਿਹੀਆਂ ਬਣ ਜਾਣ।
ਬੜੀਆਂ ਵਧੀਆ ਲੱਗਦੀਆਂ ਨੇ। ਘੀ ਵੀ ਆਪਣਾ ਸਮਾਪਤ, ਡੱਬਾ ਖਾਲੀ। ਹੁਣ ਡੱਬਾ ਮੈਂ ਤਾਂ ਖਾਲੀ ਕਰਿਆ, ਨਹੀਂ ਤਾਂ ਘੀ ਹੋਰ ਪਾ ਲੈਂਦੀ ਤੇ ਤਾਂ ਮੈਂ ਕਿਹਾ ਚਲ ਖਾਲੀ ਕਰਨਾ ਹੈ, ਫਿਰ ਇਹਨੂੰ ਧੋ ਕੇ ਆਪਾਂ ਦੂਜਾ ਘੀ ਪਾਵਾਂਗੇ, ਐਵੇਂ ਨਹੀਂ ਪਾਉਂਦੇ, ਕਿਉਂਕਿ ਜਦ ਘੀ ਖਤਮ ਹੋ ਜਾਂਦਾ ਮੈਂ ਹਮੇਸ਼ਾ ਡੱਬਾ ਢੱਕ ਲੈਂਦੀ ਹਾਂ। ਆਬੂ ਗੇਲ ਗਿਆ। ਚਲੋ ਜੀ, ਹੁਣ ਮੈਂ ਵੀ ਰੋਟੀ ਖਾ ਲਾਂ, ਮੈਨੂੰ ਵੀ ਬਹੁਤ। ਚਲੋ ਜੀ, ਆਪਾਂ ਵੀ ਖਾਈਏ ਰੋਟੀ। ਭਾਂਡੇ ਹੁਣ ਵਿਹਲੇ ਕਰਤੇ, ਹੁਣ ਮੈਂ ਰੋਟੀ ਸਾਰੇ ਆਹ ਰਸੋਈ ਨਾ ਰੋਟੀ ਖਾ ਲਾਂ, ਫਿਰ ਉਹਦੇ ਬਾਅਦ ਨਾਲ ਦੀ ਨਾਲ ਆਪਾਂ ਰਸੋਈ 'ਚ ਆਉਣਾ ਏ, ਰਸੋਈ ਸਾਫ਼ ਕਰਨੀ ਹੈ ਰੋਟੀ। ਲਓ ਜੀ, ਆਪਾਂ ਸਾਰੀ ਕਿਚਨ ਦੇਖੋ ਕਲੀਨ ਕਰਤੀ। ਆ ਲਓ ਜੀ, ਸਾਰੀ ਚੰਗੀ ਤਰ੍ਹਾਂ ਸਾਫ਼ ਕਰਤੀ। ਤੇ ਆ ਸਿਰਫ ਇੱਕ ਵੀਡੀਓ 'ਚ ਦਿਖਾਉਣ ਲਈ ਨਹੀਂ ਹੈਗਾ, ਮੈਨੂੰ ਨਾ ਊਂ ਵੀ ਸਫਾਈ ਬਹੁਤ ਜ਼ਿਆਦਾ ਪਸੰਦ ਹੈ। ਬਸ ਹੁਣ 15 ਕੁ ਦਿਨ ਠਹਿਰ ਕੇ ਸਾਰੇ ਪੱਖੇ ਪੁੱਖੇ ਵੀ ਸਾਰੇ ਘਰ ਦੀ ਸਫਾਈ ਕਰ ਦੇਣੀ। ਇਹ ਸਾਰੇ ਜਿਵੇਂ ਇਹਨਾਂ 'ਚ ਭਰਿਆ ਵਾ ਨਾ ਵਾਧੂ ਸਮਾਨ ਸਿੱਟ ਕੇ ਸਾਰਾ ਧੋ ਸਮਾਰ ਕੇ ਸਾਫ਼ ਕਰਕੇ ਵੀ ਰੱਖ ਦੇਣੇ। ਤੇ ਖਾਨੇ ਵੀ ਦੇਖ ਲੈ ਜਿਵੇਂ ਉਹ ਉਹਨਾਂ ਦੇ ਕੁੱਤੇ ਨੂੰ ਆਪਣਾ ਆਪਾਂ ਪਤਾ ਲੱਗ ਗਿਆ ਹੁੰਦਾ ਹੈ ਨਾ। ਟਾਈਮ ਅਸੀਂ ਨਾ ਰਾਵੀ ਉਹਨਾਂ ਦੇ ਘਰ ਜਾ ਰਹੇ ਹਾਂ ਤੇ ਟਾਈਮ ਆਪਣਾ ਹੋ ਗਿਆ 2:15 ਦਾ, 2:30 ਵੱਜਣ ਵਾਲੇ ਆ। ਰਾਵੀ ਨੇ ਨਾ ਜਿੰਦ ਦਾ 6 ਮਹੀਨੇ ਦਾ ਉਹ ਫੋਟੋ ਸ਼ੂਟ ਜਾ ਕਰਨਾ ਹੈ, ਹਾਫ ਕੇਕ ਮੰਗਵਾਇਆ ਏ ਉਹਨੇ। ਕਹਿੰਦੀ ਗਗਨ ਮੈਂ ਫੋਟੋ ਸ਼ੂਟ ਕਰਵਾਉਣਾ ਹੈ, ਤੇ ਉਹਦੇ ਲਈ ਉਹਨੇ ਛੋਟਾ ਜਿਹਾ ਹਾਫ ਕੇਕ ਮੰਗਵਾਇਆ। ਕਹਿੰਦੀ ਚੱਲ ਜਵਾਕਾਂ ਨੂੰ ਦੇ ਦੂੰਗੀ ਮੈਂ, ਬਹਾਨੇ ਸਿਰ ਆਪਣਾ ਉਹ ਜਿੰਦ ਦਾ ਫੋਟੋ ਵਗੈਰਾ ਹੋ ਜਾਊਗਾ, ਵੀ ਬਿਨਾਂ ਕੇਕ ਤੇ ਸੋਹਣਾ ਵੀ ਨਹੀਂ ਲੱਗਣਾ। ਤੇ ਇਸ ਕਰਕੇ ਉਹਨੇ ਛੋਟਾ ਜਿਹਾ ਕੇਕ ਮੰਗਵਾਇਆ। ਬਾਕੀ ਉਹਦੀ ਕਹਿੰਦੀ ਡੈਕੋਰੇਸ਼ਨ ਛੋਟੀ ਜੀ ਥੋੜ੍ਹੀ ਜਿਹੀ ਝੌਂਪੜੀ ਜਿਹੀ ਬਣਾ ਕੇ ਵਧੀਆ ਜਿਹੀ ਕਰਨੀ ਹੈ, ਕਹਿੰਦੀ ਉਹ ਤੂੰ ਕਰ ਦੇ। ਬਾਕੀ ਅਸੀਂ ਦੇਖਦੇ ਹਾਂ ਜਾ ਕੇ, ਹੁਣ ਛੋਟੀ ਜਿਹੀ ਡੈਕੋਰੇਸ਼ਨ ਕਰਦੇ ਹਾਂ, ਨਾਲੇ ਉਹਦਾ ਫੋਟੋ ਸ਼ੂਟ ਕਰਦੇ ਹਾਂ ਜਾ ਕੇ। ਆ ਲਓ ਜੀ, ਆ ਕੇ ਮੈਂ ਇੰਨੀ ਕੁ ਡੈਕੋਰੇਸ਼ਨ ਹਜੇ ਕਰਤੀ, ਝੌਂਪੜੀ ਬਣਾਤੀ ਤਿੰਨ ਡੰਡੇ ਲੈ ਕੇ। ਡੈਕੋਰੇਸ਼ਨ 'ਚ ਜਿਵੇਂ ਤੁਹਾਨੂੰ ਪਤਾ ਹੀ ਹੈ ਆਪਾਂ ਐਕਸਪਰਟ ਪੂਰੇ ਆ। ਤੇ ਪਿੱਛੇ ਨਾ ਹਜੇ ਮੰਜੀ ਖੜੀ ਕਰੀ ਆ, ਉਹਦੀ ਫੋਟੋਆਂ ਖਿੱਚਣ ਲਈ ਬਸ ਐਡੀ ਕੁ ਹਜੇ ਝੌਂਪੜੀ ਜਿਹੀ ਬਣਾਈ ਆ, ਤਿੰਨ ਡੰਡੇ ਇੱਕ ਸਾਰ ਦੇ ਲੈ ਕੇ ਐਂ ਤਿਆਰ, ਜਿਹੜਾ ਵੀ ਸਮਾਨ ਬਚਿਆ ਕੁਚਿਆ ਨਿਆਣਿਆਂ ਦੇ ਜਨਮ ਦਿਨ ਦਾ ਪਿਆ ਤਾਂ ਉਹ ਵਾਲਾ ਕਰਿਆ। ਬਾਕੀ ਅੱਗੇ ਅੱਗੇ ਮੈਂ ਤੁਹਾਨੂੰ ਦਿਖਾਉਂਗੀ ਮੈਂ ਕਿਵੇਂ ਕਰ ਰਹੀ ਹਾਂ।
ਹੈਲੋ, ਫੋਟੋ ਨਹੀਂ ਉਰੇ ਸਾਫ਼ ਆਉਂਦੀ, ਮੈਂ ਉਹਨਾਂ ਨੂੰ ਪਹਿਲਾਂ ਹੀ ਆ ਕੇ ਕਿਹਾ ਤਾ ਵੀ ਇਹਨੂੰ ਜਿੱਥੇ ਚਾਨਣਾ ਉੱਥੇ ਫੋਟੋ ਰੱਖਿਓ।
ਨਾ ਇੱਧਰ ਨੂੰ ਤਾਂ ਆ ਰਹੀ ਦੀ ਫੋਟੋ ਇੰਨੀ ਸੋਹਣੀ।
ਕਿੱਥੇ? ਉਹ ਗੱਲ ਨਹੀਂ ਜਾਂਦਾ, ਬੱਲਬ ਉਹ ਹੁੰਦੇ ਇਹਨਾਂ ਦਾ ਬੱਲਬਾਂ ਦਾ ਚਾਨਣਾ।
ਦੇਖੀ ਹਰਪ੍ਰੀਤ, ਹੈ ਹਰਪ੍ਰੀਤ ਫੋਨ ਦੇਖੀ ਕਿਹਦਾ ਕੀ ਲਿਖਿਆ ਆ?
ਅੱਜ
ਹਨੇਰਾ ਹੋ ਜਾਊਗਾ।
ਬਿਨਾਂ ਸਹਾਰੇ ਤੋਂ ਬੈਠ ਨਹੀਂ ਹੋਣਾ, ਮੈਂ ਬਿਠਾ ਕੇ ਦੇਖੀ ਤੀ।
ਉਧਰੋਂ ਭਾਬੀ ਨਹੀਂ ਆਈ?
ਕੌਣ?
ਹਾਂ, ਓਏ।
ਨਾ ਆਈ ਨਹੀਂ ਹੋਣੀ।
ਬੈਠਣਾ ਨਹੀਂ ਤੰਗ ਹੋ ਗਈ ਵਿਚਾਰੀ।
ਫੋਨ ਤਾਂ ਖੜੀ ਉਹਨੂੰ ਮੈਂ।
ਬਿਨਾਂ ਸਹਾਰੇ ਤੇ ਨਹੀਂ ਬੈਠ ਹੋਣਾ ਤੇ।
ਸਾਰਾ ਇਹਦੇ ਨਾਲ ਉਹ ਕੁਸ਼ਨ ਪਏ ਨੇ ਇੱਧਰਲੇ ਕਮਰੇ 'ਚ ਹੀ।
ਕੀ ਕਹਿੰਦਾ ਇੰਦਰ ਨੂੰ ਫੋਨ ਕਰਦਾ, ਕਹਿੰਦਾ ਮੈਂ।
ਆ ਕੇ ਬਣਾਈ ਬਣਾਈ ਵੀਡੀਓ।
ਕਿਵੇਂ
ਤੂੰ ਬਲੌਗ ਛੱਡ, ਫੋਟੋ ਖਿੱਚਦੇ।
ਕਾਕੇ
ਖਿੱਚਦੀਆਂ 12 ਫੋਟੋਆਂ ਖਿੱਚ ਲੀਆਂ।
ਵੀਡੀਓ ਬਣਾ ਦੇ।
ਮੈਂ ਵੀ ਖਿੱਚ ਲਈਆਂ ਖਾਸੀਆਂ।
ਲੈ।
ਮੈਨੂੰ ਇੱਕ ਫੋਟੋ ਕੈਪਚਰ ਹੀ ਮਿਲ ਜੂਗਾ ਯਾਰ।
ਨਾ।
ਮਸਾ ਮੇਰੀ ਕੁੜੀ ਲੋਟ ਆਈ ਆ, ਛੇਤੀ ਕਰੋ ਜੇ ਕੇਕ ਖਾਣਾ।
ਹੁਣ ਬੈਠੀ ਹੈ, ਕਿੰਨੀ ਸੋਹਣੀ ਦੇਖੀ।
ਕੇਕ ਖਾਣਾ? ਹਾਂ, ਕੇਕ ਖਾ ਲਈ।
ਉਹ ਰੁੜ ਗਈ।
ਉਹ ਪਿਘਲ ਗਈ।
ਚੱਲ ਬਸ।
ਹੈਪੀ ਟੂ you. ਉਹ ਬੈਠ ਜਾ, ਲੈ ਫੋਟੋ ਖਿੱਚ
ਲੈ ਉੱਠ, ਨੀਂਦ ਚ ਆ ਗਈ।
ਕਹਿੰਦੀ।
ਚੂ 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 ਚੂ।
ਖਾਣਾ ਹੈ।
ਹੈਪੀ ਟੂ ਕਹਦੇ, ਹੈਪੀ ਟੂ।
ਜਿੰਦ। ਗੁਰਮਨ ਹੁਣੀਆਂ ਨੂੰ ਅੱਡ ਦੇ ਦੋ ਪਾ ਕੇ।
ਬਈ ਮੈਂ ਤਾਂ ਚੱਕ ਲਿਆ ਇੱਕ, ਮੇਰੇ ਤਾਂ ਅੱਗ ਲੱਗ ਰਹੀ ਤੀ। ਕੱਦੀ ਕੰਮ ਕਰ ਰਹੀ ਹਾਂ ਮੈਂ। ਚਲੋ ਜੀ, ਹੁਣ ਸਾਰੇ ਖਾਣ ਪੀਣ ਦੀ ਤਿਆਰੀ ਹੋ ਗਈ। ਬਹੁਤ ਵਧੀਆ ਮਨਾ ਹੋ ਗਿਆ।
ਵਧੀਆ ਹੋ ਗਿਆ।
ਜਿੰਨੀ ਕੁ ਉਮੀਦ ਨਹੀਂ ਹੁੰਦੀ, ਉਨੇ ਤੇ ਜ਼ਿਆਦਾ ਵਧੀਆ ਹੋ ਗਿਆ। ਲੋ ਜੀ, ਆਪਾਂ ਘਰੇ ਵਾਪਸ ਆ ਗਏ ਤੇ ਬਰਥਡੇ, ਉਹ ਸੌਰੀ, ਬਰਥਡੇ ਵੀ ਨਹੀਂ ਤਾਂ ਬਸ ਹਾਂ, ਉਹ ਨਾ ਇੱਕ ਫੋਟੋ ਸ਼ੂਟ ਜਿਹਾ ਕਰਨਾ ਤਾਂ ਥੋੜਾ ਜਿਹਾ, ਉਹਦੇ ਕਰਕੇ ਰਾਵੀ ਨੇ ਕੋਈ ਬੱਚੇ ਬੁਲਾਏ ਸੀਗੇ ਹਨਾ, ਵੀ ਤਾਂ ਕਰਕੇ ਮੈਨੂੰ ਥੋੜਾ ਜਿਹਾ ਵੀ ਜਿਵੇਂ ਸਜਾਉਣਾ ਤਾਂ 6 ਮਹੀਨੇ ਦਾ ਜਨਮ ਦਿਨ ਤਾਂ ਵੀ ਕੁਛ ਮੈਂ ਆਈਡੀਆ ਲੈਣ ਵਾਸਤੇ ਮੇਰੇ ਤੋਂ ਜਾਂ ਵੀ ਕਿਆ ਕਿਵੇਂ ਕਰੀਏ, ਕਿਵੇਂ ਕੁਛ ਕਰੀਏ ਹਨਾ। ਮੈਂ ਤਾਂ ਪਹਿਲਾਂ ਤਾਂ ਗਈ ਸੀਗੀ ਕਿਉਂਕਿ ਥੋੜੀ ਜਿਹੀ ਡੈਕੋਰੇਸ਼ਨ ਜੀ ਕਰਨੀ ਤੀ ਔਰ ਕਿਆ ਕਰਨਾ ਹੈ, ਕਿਵੇਂ ਕਰਨਾ ਹੈ ਵੀ ਹਨਾ, ਉੱਥੇ ਜੋ ਵੀ ਹੈ ਸਜਾਵਟ 6 ਮਹੀਨੇ ਦੀ ਵੀ ਉਹ ਕਿਵੇਂ ਕਰੀਏ। ਉਹ ਤਾਂ ਕਰਕੇ ਮੈਂ ਫਿਰ ਪਹਿਲਾਂ ਜਾ ਕੇ ਜਿਵੇਂ ਜਿਵੇਂ ਕਰਦੇ ਆ, ਮੈਂ ਇੰਸਟਾਗ੍ਰਾਮ 'ਤੇ ਦੇਖਿਆ ਜਾਂ YouTube 'ਤੇ ਦੇਖਦੇ ਆਪਾਂ 6 ਮਹੀਨੇ ਦੇ ਬੱਚੇ ਹਨਾ ਝੌਂਪੜੀਆਂ ਜਿਹੀਆਂ ਬਣਾ ਕੇ, ਫਿਰ ਸਾਡੇ ਕੋਲ ਕੁਛ ਹੈ ਤਾਂ ਹੈ ਨਹੀਂ ਤਾਂ, ਪਰ ਮੈਂ ਫਿਰ ਉੱਥੇ ਥੋੜਾ ਜਿਹਾ ਜੁਗਾੜ ਲਾਏ ਲਿਆ। ਮਤਲਬ ਲੱਕੜਾਂ ਲੁੱਕੜਾਂ ਜਿਹੀਆਂ ਤਿੰਨ ਤਿੰਨ ਲੱਕੜੀਆਂ ਦੀਆਂ ਇੱਕੋ ਸਾਰ ਦੀਆਂ ਲੈ ਕੇ ਉਹਨਾਂ 'ਤੇ ਨੈੱਟ ਪਈ ਤੀ, ਬਸ ਨੈੱਟ ਲਾ ਕੇ ਇੱਕ ਫਿਰ ਉਹਦੇ ਦਰਖਤ ਦੇ ਪੱਤੇ ਜਿਹੇ ਤੋੜ ਕੇ ਆਲੇ ਦੁਆਲੇ ਲਾਤੇ। ਪਰ ਮਤਲਬ ਵੀ ਉਹ ਪੂਰੀ ਤਰ੍ਹਾਂ ਹੋ ਤਾਂ ਵਧੀਆ ਗਿਆ ਤਾਂ, ਪਰ ਜਿੰਦ ਟਿਕੀ ਨਹੀਂ ਹੈਗੀ ਬਿਲਕੁਲ ਵੀ। ਉਹਨੇ ਫੋਟੋਆਂ ਨਹੀਂ ਖਿਚਾਈਆਂ, ਵੀਡੀਓ ਨਹੀਂ ਬਣਵਾਈ, ਮਤਲਬ ਇੰਨਾ ਜ਼ਿਆਦਾ ਰੋਣ ਲੱਗ ਗਈ ਤੇ ਫਿਰ ਜਦ ਕੱਲੀ ਨੂੰ ਬਿਠਾਉਂਦੇ ਤੇ ਮਸਾਂ ਪਿਆਰ ਨਾਲ ਰੁਲਾ ਟਕਾ ਟਕਾ ਕੇ ਬਿਠਾ ਰਹੇ ਤੇ ਇਸ ਕਰਕੇ ਫਿਰ ਸਾਰਾ ਢਾਹ ਢੁਆਈਆ ਜਿਹਾ ਹੋ ਗਿਆ। ਪਿੱਛੇ ਮੰਜੀ ਜੀ ਖੜੀ ਕਰੀ ਤੀ ਨਾ ਵੀ ਸੈਟਿੰਗ ਜੀ ਕਰ ਲਾਂਗੇ, ਪਰ ਕੁਛ ਪਤਾ ਨਹੀਂ ਤਾਂ ਵੀ ਇੰਨਾ ਇੱਕੋ ਲਖਤ ਰੌਲਾ ਜਿਹਾ ਪੈ ਗਿਆ, ਸਾਰੇ ਇੱਕੋ ਲਖਤ ਇਕੱਠੇ ਜਿਹੇ ਹੋ ਗਏ। ਉਹ ਜਿਵੇਂ ਨਿਆਣਾ ਬੌਂਦਲ ਜੇ ਜਾਂਦਾ ਬਸ ਹਨਾ, ਉਹ ਬੌਂਦਲ ਜੇ ਗਈ। ਫਿਰ ਤਾਂ ਕਰਕੇ ਜਿਵੇਂ ਤਿਵੇਂ ਬਸ ਫੋਟੋਆਂ ਖਿੱਚੀਆਂ, ਥੋੜੀ ਜਿਹੀ ਵੀਡੀਓ ਬਣੀ ਆ, ਬਸ ਇੰਨਾ ਜ਼ਿਆਦਾ ਬਣਾ ਨਹੀਂ ਸਕੇ। ਫਿਰ ਉਹ ਤੋਂ ਬਾਅਦ ਬਸ ਖਾਣੇ ਪੀਣੇ ਨੂੰ ਕਰਿਆ ਸੀਗਾ ਥੋੜਾ ਜਿਹਾ, ਬਸ ਐਵੇਂ ਹੀ ਉਹਦਾ ਬਸ ਇੱਕ ਉਹਨੂੰ ਵੀ ਹਾਂ 6 ਮੰਥ ਦਾ ਫੋਟੋ ਸ਼ੂਟ ਹੋ ਜੂਗੀ, ਵੀਡੀਓ ਬਣ ਜੂ ਥੋੜੀ ਜਿਹੀ। ਮੈਂ ਵੀ ਕਹਿੰਦੀ ਆਪਣਾ ਸ਼ੌਂਕ ਜਿਹਾ ਪੂਰਾ ਕਰ ਲਾ ਹਨਾ, ਕਿਉਂਕਿ ਇੰਨੇ ਸਾਲਾਂ ਬਾਅਦ ਘਰੇ ਧੀ ਆਈ ਆ ਤੇ ਵੀ ਮੈਂ ਹਰ ਇੱਕ ਵੀ ਮੈਨੂੰ ਐ ਹੁੰਦਾ ਵੀ ਅੱਜ ਕੱਲ੍ਹ ਜਿਵੇਂ ਕਰਦੇ ਆ ਮੈਂ ਉਵੇਂ ਕਰਨਾ। ਰਾਵੀ ਨੂੰ ਹਰ ਇੱਕ ਉਹਦਾ ਸ਼ੌਂਕ ਹੁੰਦਾ ਵੀ ਮੈਂ ਆਪਣੇ ਬੱਚੇ ਦਾ ਐਵੇਂ ਕਰਾਂ, ਉਹ ਵੀ ਕਰਾਂ, ਉਹ ਵੀ ਕਰਾਂ। ਚਾਹੇ ਆਪਾਂ ਦੇਖੋ ਆਪਣੀ ਹਰ ਇੱਕ ਮਾਂ ਬਾਪ ਚਾਹੇ ਥੋੜਾ ਕਰੇ, ਹਰ ਇੱਕ ਮਾਂ ਬਾਪ ਦਾ ਸ਼ੌਂਕ ਹੁੰਦਾ ਹਨਾ ਵੀ ਸੁਪਨਾ ਹੁੰਦਾ ਵੀ ਆਪਣੇ ਬੱਚੇ ਲਈ ਆਹ ਕਰੀਏ, ਉਹ ਕਰੀਏ, ਚਾਹੇ ਜਿੰਨਾ ਹੋ ਸਕਦਾ ਅਗਲਾ ਕਰਦਾ। ਤਾਂ ਰਾਵੀ ਵੀ ਜਿੰਨਾ ਹੋ ਸਕੇ ਉਹ ਕਰਦੀ ਆ, ਚਾਹੇ ਥੋੜਾ ਹੋਵੇ ਹਨਾ।
ਕਾਫੀ ਇਹ ਤੋਂ ਵੱਡੇ ਵੱਡੇ ਵੀ ਕਰਦੇ ਨੇ, ਪਰ ਜਿਵੇਂ ਬਸ ਹਰ ਇੱਕ ਮਾਂ ਪਿਓ ਦਾ ਸੁਪਨਾ ਹੁੰਦਾ, ਮਾਂ ਦਾ ਜਿਵੇਂ ਜ਼ਿਆਦਾਤਰ ਮਾਂ ਦਾ ਹੁੰਦਾ ਵੀ ਹਾਂ ਵੀ ਮੈਂ ਆਪਣੇ ਬੱਚੇ ਲਈ ਇਹ ਕਰਾਂ, ਉਹ ਕਰਾਂ, ਆਪਣੀ ਧੀ ਲਈ, ਹੈ ਨਾ। ਉਵੇਂ ਰਾਵੀ ਬਸ ਉਹਨਾਂ ਕਾ ਵਿਚਾਰੀ ਪੂਰਾ ਆਪਣਾ ਸ਼ੌਂਕ ਪੂਰਾ ਕਰਦੀ ਆ। ਅਸੀਂ ਤਾਂ ਇਹ ਤਾਂ 6-6 ਮਹੀਨੇ ਦੇ ਅਸੀਂ ਕਦੇ ਮਨਾਏ ਨਹੀਂ। ਅਸੀਂ ਤਾਂ ਪਹਿਲਾਂ ਵੀ ਕਦੇ ਨਾ ਯੂਵੀ ਦਾ ਨਾ ਅਬੂ ਦਾ ਕਦੇ ਮਨਾਇਆ ਨਹੀਂ। ਚਲੋ ਅਸੀਂ ਜਿੰਦ ਦੇ ਰਾਹੀਂ ਅਸੀਂ ਉਹ ਸਾਰੇ ਛੋਟੇ ਛੋਟੇ ਜਿਹੜੇ ਸੈਲੀਬ੍ਰੇਸ਼ਨ ਹੁੰਦੇ ਉਹ ਛੋਟੇ ਛੋਟੇ ਜਿੰਦ ਰਾਹੀਂ ਦੇਖ ਰਹੇ ਹਾਂ। ਵੈਸੇ ਦੂਜਿਆਂ ਨੂੰ ਤਾਂ ਕਰਦੇ ਦੇਖਦੇ ਹਾਂ, ਮਤਲਬ ਖੁਦ ਨਹੀਂ ਮਨਾਏ ਹੈਗੇ। ਖੁਦ ਤਾਂ ਉਹ ਆਪਾਂ ਬਰਥਡੇ ਹੀ ਮਨਾਉਂਦੇ ਹਾਂ। ਬਰਥਡੇ ਦਾ ਵੀ ਬਸ ਅਸੀਂ ਥੋੜ੍ਹਾ ਥੋੜ੍ਹਾ ਹੁਣ ਅੱਗੇ ਅੱਗੇ ਜਿਵੇਂ ਬੱਚੇ ਯੂਵੀ ਵੀ ਵੱਡਾ ਹੋ ਗਿਆ, ਬਸ ਘਟਾ ਥੋੜ੍ਹਾ ਉਹ ਕਰ ਰਹੇ ਹਾਂ ਵੀ ਚੱਲ ਇੱਦਾਂ ਹੀ ਸਿੰਪਲ ਮਨਾਇਆ ਕਰਾਂਗੇ। ਯੂਵੀ ਦਾ ਵੀ ਬਸ 2 ਮਹੀਨੇ ਤੱਕ ਆਉਣ ਵਾਲਾ, ਪਰ ਇਸ ਵਾਰ ਕੋਈ ਸਲਾਹ ਨਹੀਂ ਹੈਗੀ ਕੁਛ ਵੀ ਕਰਨ ਦੀ, ਵੀ ਕੁਛ ਵੀ ਨਹੀਂ ਕਰਨਾ ਹੈਗਾ। ਚਲੋ ਆਪਣਾ ਜੋ ਵੀ ਆ ਬੱਚਿਆਂ ਨੂੰ ਟਿਊਸ਼ਨ 'ਤੇ ਦੇ ਦੇਣਾ, ਜਿਵੇਂ ਖਾਣਾ ਹੈ ਨਾ, ਬਸ ਵੀ ਮੇਰਾ ਮਤਲਬ ਹੈ ਵੀ ਉਹਨਾਂ ਨੂੰ ਖਾਣ ਨੂੰ ਚੀਜ਼ਾਂ ਦੇ ਦੇਣੀਆਂ ਬਸ। ਬਾਕੀ ਘਰੇ ਹੋਰ ਕੀ ਆ, ਰੋਟੀ ਪਾਣੀ ਉਹ ਬਣਾਵਾਂਗੇ। ਤੇ ਐਤਕੀ ਕੇਕ ਕੂਕ ਕੱਟਣ ਦੀ ਕੋਈ ਸਲਾਹ ਨਹੀਂ ਹੈਗੀ ਕੁਛ ਵੀ, ਬਰਥਡੇ ਵੀ ਬਸ ਐਤਕੀ ਛੱਡ ਦਿੰਦੇ ਹਾਂ, ਕਾਫੀ ਸਾਲ ਹੋ ਗਏ, ਹਰ ਸਾਲ ਲਗਾਤਾਰ ਮਨਾਉਂਦੇ ਆ। ਐਤਕੀ ਵੀ ਸਾਨੂੰ ਵੀ ਮੇਰਾ ਵੀ ਉਹ ਮੂਡ ਜਿਹਾ ਹੈ ਨਹੀਂ ਵੀ ਐਤਕੀ ਯੂਵੀ ਦਾ ਬਰਥਡੇ ਮਨਾਈਏ, ਬਸ ਉਹਦੇ ਟਿਊਸ਼ਨ 'ਤੇ ਦੇ ਦਾਂਗੇ ਖਾਣ ਪੀਣ ਨੂੰ। ਬਾਕੀ ਚਲੋ ਆਪਣਾ ਵਲੌਗ ਹੈ ਜਿਹੜਾ ਅੱਜ ਦਾ ਇੱਥੇ ਤੱਕ ਸੀਗਾ। ਮੇਰਾ ਵਲੌਗ ਉੱਥੇ ਪੂਰੀ ਤਰ੍ਹਾਂ ਬਣਿਆ ਨਹੀਂ ਹੈਗਾ ਕਿਉਂਕਿ ਮੈਂ ਹੀ ਫੋਟੋਆਂ ਖਿੱਚ ਰਹੀ ਤੀ, ਵੀਡੀਓਜ਼ ਬਣਾ ਰਹੀ ਤੀ, ਇਸ ਕਰਕੇ ਮੈਨੂੰ ਬਹੁਤ ਜ਼ਿਆਦਾ ਔਖਾ ਹੋਇਆ ਪਤਾ ਵਿੱਚੇ। ਫਿਰ ਨਾ ਕੋਈ ਦੂਜਾ ਹੈ ਨਾ ਇਹੋ ਜਿਹੇ ਪ੍ਰੋਗਰਾਮ 'ਤੇ ਕੈਮਰਾ ਫੜਦਾ ਏ, ਕਿਉਂਕਿ ਹਰ ਇੱਕ ਨੂੰ ਇਹ ਹੁੰਦਾ ਵੀ ਵਿੱਚੇ ਰੌਲਾ ਪਈ ਜਾਂਦਾ ਸਭ ਦਾ, ਗਾਹ ਕੜਾਹ ਵਿੱਚੇ ਬਣੀ ਜਾਂਦਾ। ਇਸ ਕਰਕੇ ਆਪਾਂ ਇਕੱਲਿਆਂ ਨੇ ਮੈਂ ਜੋ ਵੀ ਤਾਂ ਹੈ ਨਾ ਫੋਟੋ ਵੀ ਖਿੱਚ ਰਹੀ ਤੀ ਇੱਕੇ ਫੋਨ ਰਾਹੀਂ ਅਤੇ ਵੀਡੀਓਜ਼ ਵੀ ਬਣਾ ਰਹੀ ਤੀ। ਇਸ ਕਰਕੇ ਅੱਜ ਦਾ ਜਿਹੜਾ ਆਪਣਾ ਵਲੌਗ ਹੈ ਇੱਥੇ ਤੱਕ ਸੀਗਾ ਤੇ ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸਪੋਰਟ ਕਰੋ ਪਲੀਜ਼। ਫੈਮਿਲੀ ਨੂੰ ਵੱਡੀ ਜਲਦੀ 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 ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਜਿੰਦ ਲਈ, ਕਿਉਂਕਿ ਜਿੰਦ ਦਾ 6 ਮੰਥ ਦਾ ਅੱਜ ਮਨਾਇਆ ਇਹ ਹੈ ਨਾ ਜੋ ਵੀ ਆ। ਚਲੋ ਫੋਟੋ ਕਰਨੀ, ਫੋਟੋ ਸ਼ੂਟ ਇਹ ਸੀਗਾ ਛੋਟਾ ਜਿਹਾ ਤੇ ਸੈਲੀਬ੍ਰੇਸ਼ਨ ਯਾਨੀ ਕਿ ਬਰਥਡੇ ਦੀ ਤਰ੍ਹਾਂ ਹੋ ਗਿਆ। ਫਿਰ ਵੀ ਜਿਹਦੇ ਕਿਸਮਤ 'ਚ ਜੋ ਹੁੰਦਾ ਉਵੇਂ ਹੋਣਾ ਹੀ ਹੁੰਦਾ। ਚਲੋ ਬਹੁਤ ਵਧੀਆ ਮਨਾਇਆ ਗਿਆ। ਹੁਣ ਮਿਲਦੇ ਆਪਾਂ ਅਗਲੇ ਨੈਕਸਟ ਵਲੌਗ 'ਚ। ਲਓ ਜੀ, ਯੂਵੀ ਦੀ ਜਾੜ ਟੁੱਟ ਗਈ। ਯੂਵੀ, ਟੀਵੀ ਦੀ ਆਵਾਜ਼ ਬੰਦ ਕਰ ਪਹਿਲਾਂ। ਯੂਵੀ ਦੀ ਜਾੜ ਟੁੱਟ ਗਈ, ਮੈਨੂੰ ਕੱਦਾ ਦਿਖਾ ਰਿਹਾ ਤਾਂ ਮੰਮਾ ਦੇਖੋ ਮੇਰੀ ਜਾੜਾ ਦੇਖੋ। ਪਤਾ ਕੀ ਗੱਲ ਹੋਈ, ਇਹਦੀ ਨਾ ਦੰਦ ਤਾਂ ਨਵਾਂ ਵਿੱਚੋਂ ਆ ਗਿਆ, ਪਰ ਇਹ ਨਹੀਂ, ਇਹਦੀ ਜੜ ਨਹੀਂ ਨਿਕਲ ਰਹੀ ਤੀ ਨਾ। ਮੇਰਾ ਅਲਾਰਮ ਵੱਜਣ ਲੱਗ ਗਿਆ ਤਾਂ ਆਹ ਦੇਖੋ ਜਾੜ ਆ ਟੁੱਟ ਗਈ। ਵੀਡੀਓ ਦਾ ਨਾ ਮੈਂ ਐਂਡ ਕਰਤਾ ਸੀਗਾ, ਦੁਬਾਰੇ ਬਣਾਈ ਆ। ਯੂਵੀ ਹੁਣ ਹਾਏ ਹਾਏ ਕਰਨ ਲੱਗ ਗਿਆ, ਮੰਮਾ ਹਾਏ ਹਾਏ। ਇਹਦੇ ਨਾਲ ਮਾੜਾ ਜਿਹਾ ਵੀ ਉਹ ਹੋ ਜੇ ਘਬਰਾ ਜਾਂਦਾ, ਇਹ ਡਰ ਜਾਂਦਾ, ਨਾਲੇ ਐਡਾ ਵੱਡਾ ਹੋ ਗਿਆ ਪਰ ਇਹ ਡਰ ਜਾਂਦਾ ਏ। ਚੱਲ ਹੁਣ ਇਹਨੂੰ ਐ ਕਰ, ਇਹਨੂੰ ਬਾਹਰ ਸਿੱਟਿਆ ਤੇ ਹੈਂਡ ਵਾਸ਼ ਕਰਿਆ ਹੈ।
ਸਰਾਣੇ ਦੇ ਥੱਲੇ ਰੱਖਾਂ।
ਜਦ ਨਾ ਯੂਵੀ ਛੋਟਾ ਹੁੰਦਾ ਤਾਂ ਨਾ ਬਈ ਹਰੇਕ ਦੰਦ ਨਾ ਸਿਰਹਾਣੇ ਦੇ ਥੱਲੇ ਰੱਖਦਾ ਹੁੰਦਾ ਤਾਂ। ਇਹ ਨਾ ਇੱਕ ਕਾਰਟੂਨ ਦੇਖਦਾ ਤਾਂ ਬਚਪਨ 'ਚ ਵੀ ਹਾਂ ਰਾਤ ਨੂੰ ਟੂਥ ਪਰੀ ਆਊਗੀ, ਮੈਨੂੰ ਗਿਫਟ ਦੇ ਕੇ ਜਾਊਗੀ, ਮੇਰਾ ਦੰਦ ਲੈ ਜੂਗੀ।
ਟੂਥ ਭਰੀ ਆਊਗੀ। ਚਾਕਲੇਟ ਰੱਖ ਦਿੰਦੇ ਤੇ।
ਆਪਾਂ ਰੱਖਦੇ ਹੁੰਦੇ ਤੇ ਨਾ ਅਸੀਂ ਪਤਾ ਕੀ, ਇਹ ਤਾਂ ਬੱਚਾ ਤੀ, ਇਹਨੂੰ ਪਤਾ ਨਹੀਂ ਹੁੰਦਾ ਤੀ।
ਹਾਂ।
ਇਹ ਸਿਰਹਾਣੇ ਥੱਲੇ ਨਾ ਅਸੀਂ ਇਹਦੇ ਦੰਦ ਲੈ ਕੇ ਨਾ ਇਹਦੇ ਸਿਰਹਾਣੇ ਥੱਲੇ ਰੱਖ ਦਿੰਦੇ ਤੇ ਫਿਰ ਅਸੀਂ ਕਿਆ ਕਰਦੇ ਤੇ ਰਾਤ ਨੂੰ ਨਾ ਚੀਜ਼ ਲਿਆ ਕੇ ਰੱਖਦੇ ਤੇ ਚਾਹੇ ਲੇਜ਼ ਚਾਹੇ ਚਾਕਲੇਟ, ਅਸੀਂ ਨਾ ਉਹ ਦੰਦ ਚੱਕ ਲੈਂਦੇ ਤੇ ਇਹਦੇ ਥੱਲੇ ਨਾ ਉਹ ਕੋਈ ਚੀਜ਼ ਰੱਖ ਦਿੰਦੇ ਤੇ ਵੀ ਆ ਰਾਤ ਟੂਥ ਪਰੀ ਦੇਗੀ। ਇਹਨੂੰ ਇੰਨਾ ਚੋ ਚੜਦਾ ਹੁੰਦਾ ਤੀ ਯੂਵੀ ਨੂੰ ਵੀ ਹਾਏ, ਇਹ ਜਦ ਵੀ ਨਾ ਡੰਡ ਟੁੱਟਦਾ ਤੀ ਇਹ ਬਹੁਤ ਖੁਸ਼ੀ ਮਨਾਉਂਦਾ ਤੀ ਵੀ ਹੁਣ ਮੈਨੂੰ ਟੂਥ ਪਰੀ ਆਊਗੀ, ਮੈਨੂੰ ਕੋਈ ਗਿਫਟ ਦੇ ਕੇ ਜਾਊਗੀ। ਹੈ ਯੂਵੀ?
ਟੂਥ ਪਰੀ ਤੇਰੇ ਜੋਗੀ ਵਿਹਲੀ ਆ ਵੀ ਉਂਝੋ ਚੀਜ਼ਾਂ ਮੰਗੀ ਫਿਰੂਗੀ।
ਟੂਥ ਪਰੀ ਇਹਨੂੰ ਐ ਨਹੀਂ ਪਤਾ ਤਾਂ ਵੀ ਟੂਥ ਪਰੀ ਮੈਂ ਹੀ ਆ, ਮੈਂ ਹੀ ਧਰਦੀ ਹੁੰਦੀ ਤੇ ਇਹਦੇ ਸਰਾਣੇ ਥੱਲੇ ਲਿਆ ਕੇ।
ਫਿਰ ਤਾਂ ਟੂਥ ਪਰੀ ਸਾਰਿਆਂ ਕੋਲੇ ਫਿਰੀ ਜਾਊਗੀ, ਦੰਦ ਟੁੱਟੀ ਜਾਣਗੇ, ਚਾਕਲੇਟਾਂ ਮੰਗਦੀ ਫਿਰੀ ਜਾਊਗੀ।
ਔਰ ਹੁਣ ਅਬੂ ਦੇ ਸਰਾਣੇ ਫਿਰੀ ਜਾਊਗੀ ਟੂਥ ਪਰੀ। ਆਹ ਕੰਮ ਕਰਦੀ ਹੁੰਦੀ ਸੀ ਬਈ ਯੂਵੀ ਨਾਲ ਛੋਟੇ ਹੁੰਦੇ ਨੇ, ਬਹੁਤ ਚੋ ਚੜਦਾ ਹੁੰਦਾ ਤਾ, ਫਿਰ ਮੈਨੂੰ ਖੁਸ਼ੀ ਹੁੰਦੀ ਸੀ ਵੀ ਇਹਨੂੰ ਚੋ ਚੜਦਾ, ਫਿਰ ਮੈਂ ਇਹਦੇ ਸਰਾਣੇ ਥੱਲੇ ਨਾ ਕੋਈ ਖਾਣ ਵਾਲੀ ਚੀਜ਼ ਰੱਖ ਦਿੰਦੀ ਹੁੰਦੀ ਸੀ, ਸਵੇਰੇ ਇਹਦਾ ਦੰਦ ਚੱਕ ਕੇ ਸਿੱਟ ਦਿੰਦੀ ਹੁੰਦੀ ਸੀ।
ਉੱਪਰ ਕੋਠੇ ਪਰ ਜਦ ਰਹਿੰਦੇ ਤੇ ਇੱਕ ਵਾਰ ਰੱਖੇ ਤੇ।
ਹਾਂ ਚਲੋ ਜੀ, ਹੁਣ ਵਲੌਗ 'ਚ ਬਾਏ ਬਾਏ ਕਰਦੇ ਆਂ। Bye bye, good night, ਹੁਣ ਮਿਲਾਂਗੇ ਅਗਲੀ ਸਵੇਰ।